ਰਮਨ ਵਸੀਕਾ ਅੰਮ੍ਰਿਤਸਰ, ਪਰਮਜੀਤ ਸਿੰਘ ਐਡਵੋਕੇਟ ਅੰਮ੍ਰਿਤਸਰ, ਰਣਜੀਤ ਸਿੰਘ ਰਾਜਾ, ਨੰਬਰਦਾਰ ਮੀਆਂ ਪੰਧੇਰ, ਨੰਬਰਦਾਰ ਸੁਖਦੇਵ ਸਿੰਘ ਮਿੰਟੂ ਠੱਠੀਆਂ, ਇਹਨਾਂ ਵੱਲੋਂ ਦੀਵਾਲੀ ਦੀਆਂ ਅਤੇ ਬੰਦੀ ਛੋੜ ਦੀਆਂ ਦੇਸ਼ ਵਿਦੇਸ਼ ਵਾਸੀਆਂ ਪੰਜਾਬੀਆਂ ਨੂੰ ਵਧਾਈਆਂ ਦਿੱਤੀਆਂ ਗਈਆਂ ਅਤੇ ਦੀਵਾਲੀ ਅਤੇ ਬੰਦੀ ਛੋੜ ਦੀਆਂ ਵਧਾਈਆਂ ਦਿੱਤੀਆਂ। ਵਧਾਈ ਦੇਣ ਵਾਲਿਆਂ 'ਚ ਸੁਖਦੇਵ ਸਿੰਘ ਮਿੰਟੂ ਨੰਬਰਦਾਰ ਪਿੰਡ ਠੱਠੀਆਂ, ਹਰਜਿੰਦਰ ਸਿੰਘ ਰਾਏਪੁਰ, ਰਣਜੀਤ ਸਿੰਘ ਰਾਜਾ ਨੰਬਰਦਾਰ ਮੀਆਂ ਪੰਧੇਰ, ਗਗਨਦੀਪ ਸਿੰਘ ਪੰਗਾਲੀ, ਧਰਮਿੰਦਰ ਸਿੰਘ ਵੀਰ ਠੱਠੀਆਂ।
जय श्री राम। मैं रमन कुमार, सनातन धर्म प्रचारक, सभी देशवासियों को दिवाली और बंदी छोड़ दिवस की लाख लाख बधाई देता हूँ। आने वाला साल, नया साल आप सभी देशवासियों के लिए सुख समृद्धि लेकर आए, यही शुभकामनाएं आप सभी को भेज रहा हूँ इस माध्यम से। जय श्री राम।
ਪਰਮਜੀਤ ਸਿੰਘ ਐਡਵੋਕੇਟ, ਤਹਿਸੀਲ ਅੰਮ੍ਰਿਤਸਰ ਤੋਂ। ਅੱਜ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਪੂਰੇ ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਦੀਵਾਲੀ ਤੇ ਗੁਰਪੁਰਬ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ੀਆਂ ਦੀਆਂ ਖੇੜੀਆਂ ਲੈ ਕੇ ਆਵੇ ਜੀ। ਤੇ ਨਾਲ ਮੈਂ ਬੇਨਤੀ ਕਰਦਾ ਵਾਂ ਕਿ ਅੱਜ ਦੀ ਯੁਵਾ ਪੀੜ੍ਹੀ ਨੂੰ ਨਸ਼ਿਆਂ ਤੋਂ ਰਹਿਤ ਰਹਿਣ ਲਈ ਅਤੇ ਦੀਵਾਲੀ ਵੀ ਗ੍ਰੀਨ ਦੀਵਾਲੀ ਮਨਾਈ ਜਾਵੇ ਤਾਂ ਜੋ ਪੋਲਿਊਸ਼ਨ ਤੋਂ ਬਚ ਸਕੀਏ।
ਮੈਂ ਰਣਜੀਤ ਸਿੰਘ ਰਾਜਾ, ਨੰਬਰਦਾਰ ਪਿੰਡ ਮੀਆਂ ਪੰਧੇਰ, ਤਹਿਸੀਲ ਪ੍ਰਧਾਨ ਮਜੀਠਾ, ਦੇਸਾਂ ਅਤੇ ਵਿਦੇਸ਼ਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ।